ਹਾਂਜੀ ਮਿੱਤਰੋ, ਕੀ ਹਾਲ ਆ ਸਾਰਿਆਂ ਦਾ? ਸਾਰੇ ਤੁਸੀਂ ਵਧੀਆ ਹੋਵੋਗੇ ਤੇ ਸਾਰਿਆਂ ਦੇ ਘਰ ਪਰਿਵਾਰ ਸਭ ਠੀਕ ਹੋਣਗੇ। ਮਿੱਤਰੋ, ਕਰਤਾ ਸੀ ਆਪਾਂ ਨਿਊ ਵਲੌਗ ਸਟਾਰਟ ਤੇ ਛੱਡਦੇ ਆਪਣੇ ਬੱਚੇ, ਕਰੋ ਚੈੱਕ। ਲਓ ਜੀ ਮਿੱਤਰੋ, ਛੱਡ ਤੇ। ਇੱਕ ਰਹਿ ਗਿਆ ਮਿੱਤਰੋ, ਇਹਨੂੰ ਵੀ ਛੱਡ ਦਿਆਂਗੇ। ਲਓ ਜੀ, ਛੱਡ ਤੇ। ਦੋ ਫਿਰਦੇ ਆ ਤੇ ਆਹ ਇੱਕ ਕਿੱਧਰ ਗਿਆ? ਇੱਕ ਆ ਫਿਰਦਾ ਮਿੱਤਰੋ। ਅੱਜ ਥੋੜ੍ਹਾ ਜਿਹਾ ਮੌਸਮ ਜਿਹਾ ਵੀ ਖਰਾਬ ਸੀਗਾ, ਪਰ ਫੇਰ ਵੀ ਛੱਡ ਤੇ। ਆ ਫਿਰਦੇ ਦੋਨੋਂ। ਕਰਤੀ ਆ ਟਾਂਗਾ ਟੂੰਗਾ ਖੜ੍ਹਾ। ਕਰਤਾ ਮਿੱਤਰੋ ਟਾਂਗਾ ਖੜ੍ਹਾ। ਕਰੋ ਚੈੱਕ, ਉਹ ਫਿਰਦਾ ਦੋਨੇ, ਇੱਕ ਆ ਫਿਰਦਾ ਵਾ। ਬਾਕੀ ਓਕੇ ਆ ਕੰਮ। ਹਾਂਜੀ ਮਿੱਤਰੋ, ਇੱਕ ਤਾਂ ਬਹਿ ਗਿਆ ਸੀ। ਇਹ ਤਾਂ ਪਤੰਦਰ ਦਾ ਅੱਧਾ ਘੰਟਾ ਹੀ ਮਸਾਂ ਉੱਡਿਆ ਗਾ। ਇਹਨੂੰ ਪਤਾ ਨਹੀਂ ਕੀ ਚੱਕਰ ਪਿਆ, ਇਹ ਨਹੀਂ ਸਿੱਧਾ ਹੁੰਦਾ ਗਾ। ਉਹ ਵਾਲੇ ਦੋਨੇ ਵਧੀਆ ਫਿਰਦੇ ਰਹਿੰਦੇ ਆ, ਇਹ ਸਾਰਿਆਂ ਤੋਂ ਪਹਿਲੇ ਹੀ ਬੈਠੂਗਾ। ਬਾਕੀ ਉਹਨਾਂ ਨੂੰ ਅੱਜ 10-10 ml ਪਾਣੀ ਲਾਇਆ ਸੀਗਾ ਤੇ ਦੂਜੇ ਵਧੀਆ ਫਿਰਦੇ ਹੈਗੇ। ਦੂਜੇ ਦਿਖਾਉਣੇ ਤੁਹਾਨੂੰ, ਦੂਜੇ ਆ ਫਿਰਦੇ ਆ ਮਿੱਤਰੋ, ਵਧੀਆ ਫਿਰਦੇ ਆ ਦੂਜੇ ਤਾਂ। ਤੇ ਕਰਾਉਣੇ ਆ ਤੁਹਾਨੂੰ ਦੂਜੇ ਵੀ ਆਪਣੇ ਵਧੀਆ ਬੈਠੇ ਕਬੂਤਰ ਸਾਰੇ, ਦਾਣੇ ਦੂਣੇ ਪਾਉਣੇ ਆ ਇਹਨਾਂ ਨੂੰ। ਤੇ ਉਹ ਵੀ ਠੀਕ ਹੋ ਗਿਆ ਵਧੀਆ ਕਬੂਤਰ ਆਪਣਾ। ਆ ਬੈਠਾ ਗਾ, ਅਜੇ ਥੋੜ੍ਹਾ ਜਿਹਾ ਉਹ ਹੈ ਤਾਂ ਹੈਗਾ ਰੈੱਡ ਜਿਹਾ। ਠੀਕ ਆ ਮਿੱਤਰੋ, ਹੁਣ ਤਾਂ ਵਧੀਆ ਆਪਣਾ ਕਬੂਤਰ ਵੀ ਥੋੜ੍ਹਾ ਥੋੜ੍ਹਾ ਜਿਹਾ ਉਹ ਤਾਂ ਹੈਗਾ ਹਲੇ, ਚੱਲ ਹੌਲੀ ਹੌਲੀ ਠੀਕ ਹੋ ਜਾਊਗਾ। ਆ ਬਹਿ ਗਿਆ ਤੇ ਕਬੂਤਰੀ ਵੀ ਆ ਬੈਠੀ ਹੈਗੀ। ਬਾਕੀ ਸਾਰੇ ਬੱਚੇ ਵਧੀਆ ਬੈਠੇ ਹੈਗੇ, ਆਪਣੇ ਬੱਚੇ ਵੀ ਸਹੀ ਬੈਠੇ ਹੈਗੇ। ਤੇ ਉਹ ਬੱਚਾ ਵੀ ਵਧੀਆ ਕਬੂਤਰੀ ਪਾਲੀ ਜਾਂਦੀ ਹੈਗੀ, ਆ ਗਈ। ਬਾਕੀ ਓਕੇ ਹੈਗੇ।
ਹਾਂਜੀ ਮਿੱਤਰੋ, ਸਿਲੰਡਰ ਭਰਾਉਣ ਜਾਈ ਜਾਂਦੇ ਸੀਗੇ, ਚੱਲਦੇ ਹੈਗੇ, ਲਿਆਈਏ ਭਰਾ ਕੇ ਸਿਲੰਡਰ। ਜਾਈ ਜਾਂਦੇ ਸੀਗੇ। ਆਹ ਸਾਡੇ ਵਾਲਾ ਹੈਗਾ। ਬਾਕੀ ਓਕੇ ਹੈਗਾ, ਚੱਲਦੇ ਹੈਗੇ ਆਪਾਂ। ਥੋੜੀ ਥੋੜੀ ਭੂਰ ਜਿਹੀ ਵੀ ਡਿੱਗੀ ਜਾਂਦੀ ਹੈ, ਥੋੜਾ ਛੇਤੀ ਭਰਾ ਕੇ ਲਿਆਉਣਾ ਪਊਗਾ ਤੇ ਕਿਤੇ ਭੈਣ ਮੀਂਹ ਵੀ ਨਾ ਉਤਰਿਆ ਵੇ ਹੈਂ, ਫਿਰ ਬਾਅਦ ਚੋਂ ਕਿਤੇ ਔਖਾ ਹੋ ਜੇ। ਹਾਂਜੀ ਮਿੱਤਰੋ, ਆਏ ਸੀ ਆਪਾਂ ਦਾਣਾ ਮੰਡੀ 'ਚ, ਲੈ ਕੇ ਜਾਣਾ ਗੰਡਿਆਂ ਦਾ ਗੱਟਾ ਇੱਕ, ਤੇ ਕਰਦੇ ਆ ਪਤਾ ਕੀ ਰੇਟ ਨੇਗੇ, ਚੱਲਦੇ ਆ।
ਇੱਥੋਂ ਪੁੱਛ ਲੈਂਦੇ ਹੈਗੇ। ਬਾਈ, ਗੰਡਾ ਰੇਟ ਕੀ ਹੈਗਾ? ਗੰਡਾ ਦਾ ਗੱਟਾ ਲੈਣਾ ਸੀ, ਗੰਡਾ। ਕੀ ਰੇਟ ਹੈਗਾ? ਆਹ 15 ਰੁਪਏ। ਇਹ ਕਿਵੇਂ ਆ ਬਾਈ? ਵਧੀਆ ਨੇ ਗੰਡੇ। ਇੱਕ ਵਾਰ ਡੈਡੀ ਨੂੰ ਫੋਨ ਕਰਕੇ ਪੁੱਛ ਲਈਏ।
ਹਾਂਜੀ ਮਿੱਤਰੋ, ਲੈ ਆਏ ਸੀ ਆਪਾਂ ਗੰਡਿਆਂ ਦਾ ਗੱਟਾ ਤਾਂ, ਕਰੋ ਚੈੱਕ। ਤੇ ਚੱਕਦੇ ਆ ਸਿਲੰਡਰ, ਫਿਰ ਚੱਲਦੇ ਆ ਘਰੇ। ਹਾਂਜੀ ਮਿੱਤਰੋ, ਚੱਕ ਲਿਆ ਸੀ ਸਿਲੰਡਰ ਆਪਾਂ, ਕਰੋ ਚੈੱਕ। ਤੇ ਚੱਲਦੇ ਆ ਘਰੇ, ਜਾਈ ਜਾਂਦੇ ਹੈਗੇ। ਹਾਂਜੀ ਮਿੱਤਰੋ, ਪਹੁੰਚ ਗਏ ਸੀ ਘਰੇ। ਮਿੱਤਰੋ, ਆ ਗਏ ਸੀ ਆਪਾਂ ਘਰੇ ਤੇ ਆਪਾਂ ਇੱਕ ਬਲੌਗ ਬਣਾਉਣਾ ਭੁੱਲ ਗਏ ਸੀਗੇ। ਕਲੀ ਲਿਆਂਦੀ ਸੀਗੀ ਆਪਾਂ ਕਬੂਤਰਾਂ ਖਾਤਰ ਖੁੱਡੇ 'ਚ ਪਾਉਣ ਨੂੰ। ਆਹ ਦੇਖੋ, ਤੇ ਪਾਤੀ ਆਪਾਂ ਕਲੀ। ਆ ਕਰੋ ਮਿੱਤਰੋ ਚੈੱਕ, ਪਾ ਤੀ ਸੀ ਆਪਾਂ ਖੁੱਡੇ 'ਚ ਕਲੀ। ਆ ਦੇਖੋ, ਓਕੇ ਵਧੀਆ, ਤਾਂ ਬਿਮਾਰੀ ਬਮੂਰੀ ਨਹੀਂ ਪੈਂਦੀ ਕੋਈ, ਵਾਇਰਸ ਵੂਰਸ ਨਹੀਂ ਆਉਂਦਾ ਕੋਈ। ਤੇ ਆਹ ਕਬੂਤਰ ਆਪਣਾ ਬਿਮਾਰ ਹੋ ਗਿਆ ਸੀ ਨਾ, ਤਾਂ ਕਰਕੇ ਫਿਰ ਟੈਨਸ਼ਨ ਜਿਹੀ ਹੋ ਗਈ ਕਿਤੇ ਵੀ ਸਾਰੇ ਨਾ ਬਿਮਾਰ ਹੋ ਜਾਣ। ਫਿਰ ਆਪਾਂ ਟਾਈਮ ਨਾਲ ਹੀ ਲਿਆ ਕੇ ਵਧੀਆ ਕਲੀ ਪਾਤੀ, ਲੈ ਤਾਂ ਧਿਆਨ ਰੱਖਣਾ ਜ਼ਰੂਰੀ ਹੈ ਫਿਰ ਇਹਨਾਂ ਦਾ। ਬਾਕੀ ਓਕੇ ਸੀ ਕੰਮ। ਹਲੇ ਬਲੌਗ ਆਪਾਂ ਥੋੜਾ ਜਿਹਾ ਘੱਟ ਬਣਾਇਆ ਹੈਗਾ, ਤਾਂ ਕਰਕੇ ਥੋੜਾ ਜਿਹਾ ਭੁੱਲ ਜੇ ਜਾਂਦੇ ਹੈਗੇ ਬਣਾਉਣਾ। ਆਪਣੇ ਬੱਚੇ ਵੀ ਉਤਰ ਆਏ ਸੀਗੇ, ਇਹ ਉਤਰ ਆਏ ਸੀਗੇ 12 ਕੁ ਵਜੇ ਉਤਰ ਆਏ ਸੀ ਮਿੱਤਰੋ। ਤੇ ਪਾਣੀ ਪੂਣੀ ਰੱਖਤਾ ਸੀ ਇਹਨਾਂ ਨੂੰ 10 ਕੁ ਮਿੰਟਾਂ ਬਾਅਦ। ਤੇ ਬਾਕੀ ਕੰਮ ਓਕੇ ਹੈਗਾ ਆਪਣਾ।
ਹਾਂਜੀ ਮਿੱਤਰੋ, ਆਪਾਂ ਨਹਾ ਨੂਹ ਲਏ ਸੀਗੇ ਤੇ ਆ ਕਬੂਤਰਾਂ ਦੇ ਰੰਗ ਕਰੀ ਜਾਂਦੇ ਹੈਗੇ ਆਪਣੇ ਬੱਚਿਆਂ ਦੇ। ਕੀਤਾ ਨਹੀਂ ਸੀ ਹਲੇ। ਇੱਕ ਸਾਈਡ ਤਾਂ ਗੁਲਾਬੀ ਕੀਤਾ ਗਾ ਤੇ ਇੱਕ ਸਾਈਡ ਦਿਖਾਈ। ਆਹ ਦੇਖੋ ਮਿੱਤਰੋ, ਇੱਕ ਸਾਈਡ ਹਰਾ ਕਰਤਾ।
ਬਾਹਰਲਾ ਹਰਾ।
ਪਾਣੀ ਰੰਗਾ ਆ। ਤੇ ਇਹਦੇ ਕਰਨਾ ਗਾ ਹਲੇ ਆਪਾਂ, ਇਹਦੇ ਕਰਦੇ ਆਂਗੇ, ਦਿਖਾਉਣੇ ਆ ਤੁਹਾਨੂੰ। ਆਹ ਛੱਡਤਾ ਇਹਦਾ, ਆਹ ਦੇਖ, ਕਰੋ ਚੈੱਕ। ਉਹਦੇ ਕਰਦੇ ਆ ਆਪਾਂ ਹਲੇ। ਹਾਂਜੀ ਮਿੱਤਰੋ, ਕਰਦੇ ਆ ਆਪਾਂ ਇਹਦੇ ਰੰਗ। ਇਹਦੇ ਕਰਾਂਗੇ ਆਪਾਂ ਟੂਸੇ। ਔਰ ਜਾਂ ਫੜ ਲਈਏ, ਸਹੀ ਨਹੀਂ ਫੜਿਆ ਗਿਆ ਹੈਗਾ। ਇੱਕ ਮਿੰਟ ਮਿੱਤਰੋ। ਲਓ ਜੀ, ਕਰਦੇ ਆਂਗੇ।
ਲਓ ਜੀ, ਇਹ ਤਾਂ ਫੇਰ ਹਿੱਲ ਗਿਆ।
ਮਿੱਤਰੋ, ਕਰ ਦਈਏ ਰੰਗ ਰੁੰਗ, ਫਿਰ ਤੁਹਾਨੂੰ ਦਿਖਾਉਣੇ ਹੈਗੇ। ਕਬੂਤਰ ਨਹੀਂ ਫੜਿਆ ਇਹਦਾ, ਔਖਾ ਹੋ ਰਹੇ ਸੀਗੇ ਤੇ ਫਿਰ ਕਰਦੇ ਆ ਸਟਾਰਟ। ਹਾਂਜੀ ਮਿੱਤਰੋ, ਕਰਤੇ ਸੀ ਇਹਦੇ ਆਪਾਂ ਹਰੇ ਗੁਲਾਬੀ ਟੂਸੇ, ਕਰੋ ਚੈੱਕ ਹਰੇ। ਤੇ ਇੱਧਰੋਂ ਦਿਖਾਉਣਾ ਤੁਹਾਨੂੰ, ਆਹ ਦੇਖੋ। ਚੱਲ ਪਾ ਦਈਏ ਸੁੱਕ। ਲਓ ਜੀ ਮਿੱਤਰੋ, ਆ ਬੈਠੇ ਦੋਨੇ ਬੱਚੇ। ਇੱਕ ਦੇ ਹਰੇ ਗੁਲਾਬੀ ਟੂਸੇ ਕਰਤੇ, ਇੱਕ ਦੀਆਂ ਹਰੇ ਗੁਲਾਬੀ ਕਾਂਤਾਂ ਕਰਤੀਆਂ।
ਕਾਂਤਾਂ ਦਾ ਇਹਨੂੰ ਮੈਂ
ਦਾਣੇ ਦੂਣੇ ਰੱਖਦੇ ਆ ਮਿੱਤਰੋ ਇਹਨਾਂ ਨੂੰ।
ਲੈ ਓਏ।
ਰੱਖ ਦਈਏ। ਖਾ ਲਓ ਪੁੱਤ ਓਏ। ਆਓ, ਆਓ, ਆਓ। ਹਾਂਜੀ ਮਿੱਤਰੋ, ਇੱਕ ਆਪਾਂ ਆਹ ਬੱਚੇ ਦੇ ਕੀਤਾ ਸੀ ਆਪਣੇ ਤੀਜੇ ਬੱਚੇ ਦੇ, ਇਹਦੇ ਵੀ ਹਰੇ ਗੁਲਾਬੀ ਟੂਸੀ ਕੀਤੇ ਹੈਗੇ ਤੇ ਆ ਸਿਰ 'ਚ ਕਰਤਾ ਇਹਦੇ ਮਾੜਾ ਜਿਹਾ। ਵੈਸੇ ਤਾਂ ਇਹਦੇ ਪਹਿਲਾਂ ਵੀ ਕੀਤਾ ਹੋਇਆ ਸੀਗਾ, ਪਰ ਉਹ ਥੋੜਾ ਜਿਹਾ ਉਹ ਸੀਗਾ, ਬੇਕਾਰ ਜਿਹਾ ਰੰਗ ਸੀਗਾ, ਤੇ ਤਾਂ ਕਰਕੇ ਆਪਾਂ ਦੂਜੀ ਵਾਰ ਕਰਤਾ ਇਹਦੇ। ਆ ਬੈਠਾ ਹੈਗਾ। ਬਾਕੀ ਸਾਰਾ ਓਕੇ ਆ ਕੰਮ ਵਧੀਆ। ਆਹ ਆਪਣੇ ਬੱਚੇ ਵੀ ਕਾਫੀ ਵੱਡੇ ਹੋ ਗਏ।
ਉੱਡਣ ਵੀ ਲੱਗ।
ਹਾਂਜੀ ਮਿੱਤਰੋ, ਅੱਜ ਦਾ ਵਲੌਗ ਆਪਾਂ ਇੱਥੇ ਹੀ ਐਂਡ ਕਰਦੇ ਜੀ। ਤੁਹਾਨੂੰ ਸਾਡਾ ਵਲੌਗ ਵਧੀਆ ਲੱਗਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਕਰ ਲਿਓ ਆਪਣਾ ਸਬਸਕ੍ਰਾਈਬ, ਤੇ ਮਿਲਦੇ ਆ ਮਿੱਤਰੋ ਨੈਕਸਟ ਵਲੌਗ ਨਾਲ ਆਪਾਂ।